ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। I hope ਦੋਸਤੋ ਤੁਸੀਂ ਵਧੀਆ ਹੋਵੋਗੇ ਤੇ ਦੇ ਪੇਪਰਾਂ ਦੀ ਤਿਆਰੀ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਹੋਵੋਗੇ। ਦੋਸਤੋ, ਜੋ ਇਸ ਚੈਨਲ ਦੇ ਨਾਲ ਜੁੜਿਆ ਹੋਇਆ ਹੈ ਤਾਂ ਉਹ ਤਾਂ ਓਬਵੀਅਸ ਹੈ ਕਿ ਤਿਆਰੀ ਕਰ ਰਹੇ ਹੋਣਗੇ, ਕਿਉਂਕਿ ਇਸ ਦਾ ਰੀਜਨ ਇਹ ਹੈ ਕਿ ਤੁਹਾਨੂੰ ਕੰਟੈਂਟ ਹੀ ਇੰਨਾ ਵਧੀਆ ਦਿੱਤਾ ਜਾ ਰਿਹਾ, ਪ੍ਰੋਵਾਈਡ ਕੀਤਾ ਜਾ ਰਿਹਾ ਹੈ, ਜੋ ਕਿ ਤੁਹਾਡਾ ਹਰ ਇੱਕ ਐਗਜ਼ਾਮ ਕਰੈਕ ਹੋ ਸਕੇਗਾ ਅਤੇ ਨਾਲ ਤੁਸੀਂ ਗੌਰਮੈਂਟ ਜੋਬ ਨੂੰ ਵੀ ਕਰੈਕ ਕਰੋਗੇ ਤਾਂ ਸਿਲੈਕਸ਼ਨ ਪੱਕੀ ਹੋ ਜਾਵੇਗੀ ਤੁਹਾਡੀ। ਤਾਂ ਦੋਸਤੋ, ਜੇਕਰ ਤੁਹਾਨੂੰ ਵੀਡੀਓ ਇਹ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਆਪਦੇ ਭੈਣਾਂ ਭਰਾਵਾਂ, ਦੋਸਤਾਂ, ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਦੋਸਤੋ। ਅਤੇ ਜੇਕਰ ਚੈਨਲ ਤੇ ਨਿਊ ਵੀਵਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਅਤੇ ਜੋ ਅੱਜ ਦੀ ਵੀਡੀਓ ਹੈ, ਪਹਿਲਾਂ ਵਾਂਗ ਜੇਕਰ ਤੁਸੀਂ ਪਹਿਲਾਂ ਦੇ ਜੁੜੇ ਹੋਏ ਹੋ ਅਤੇ ਜੇਕਰ ਤੁਸੀਂ ਅੱਜ ਨਿਊ ਜੁੜੇ ਹੋ ਤਾਂ ਦੋਸਤੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਕਿਉਂਕਿ ਤੁਹਾਡੇ ਲਈ ਸਾਰੇ ਕੁਐਸਚਨ ਹੀ ਬਹੁਤ ਜ਼ਿਆਦਾ ਇੰਪੋਰਟੈਂਟ ਹਨ। ਪੇਪਰ ਏ ਦੇ ਲਈ ਅਤੇ ਪੇਪਰ ਬੀ ਦੇ ਲਈ, ਦੋਵਾਂ ਦੇ ਲਈ ਹੀ ਇੰਪੋਰਟੈਂਟ ਕੁਐਸਚਨ ਹਨ। ਤਾਂ ਦੋਸਤੋ, ਪੰਜਾਬੀ ਗ੍ਰਾਮਰ ਦੇ ਅੱਜ ਆਪਾਂ ਕੁਐਸਚਨ ਕਰਾਂਗੇ, ਜੋ ਕਿ ਇੱਥੇ ਦੱਸ ਦੇਵਾਂਗੇ U G C NET, I A S, P C S, P S TET ਅਤੇ ਮਾਸਟਰ ਕੇਡਰ, ਜੋ ਕਿ ਮੈਂਡੇਟਰੀ ਹੈ ਇਹਨਾਂ ਦੋਨਾਂ ਦੇ ਲਈ, ਅਤੇ ਬਾਕੀ ਕੰਪੀਟੀਟਿਵ ਐਗਜ਼ਾਮ ਜਿੰਨੇ ਵੀ ਹੁੰਦੇ ਹਨ ਦੋਸਤੋ, ਆਪਣੇ ਜਿੰਨੇ ਵੀ ਕੰਪੀਟੀਟਿਵ ਐਗਜ਼ਾਮ ਹਨ ਜੋ ਨਹੀਂ ਵੀ ਦਿੱਤੇ ਹੋਏ ਤਾਂ ਉਹ ਤੁਸੀਂ ਆਪਦੇ ਵੱਲੋਂ ਐਡ ਕਰ ਲੈਣਾ। ਅਤੇ ਦੋਸਤੋ, ਸਾਰੇ ਟੋਟਲੀ ਜਿੰਨੇ ਐਗਜ਼ਾਮ ਹੁੰਦੇ ਹਨ ਪੰਜਾਬ ਗੌਰਮੈਂਟ ਦੇ, ਸਾਰਿਆਂ ਦੇ ਵਿੱਚ ਇਹ ਕੁਐਸਚਨ ਪੁੱਛੇ ਜਾਣਗੇ ਪੇਪਰ ਏ ਦੇ ਵਿੱਚ ਅਤੇ ਪੇਪਰ ਬੀ ਦੋਨਾਂ ਦੇ ਲਈ, ਅਤੇ ਮਾਸਟਰ ਕੇਡਰ ਅਤੇ ਪੀ ਐਸ ਟੈਟ ਵਾਲਿਆਂ ਲਈ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਰਹਿਣ ਵਾਲੀ ਹੈ ਇਹ ਵੀਡੀਓ। ਤਾਂ ਦੋਸਤੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਸਾਰੇ ਮਹੱਤਵਪੂਰਨ ਕੁਐਸਚਨ ਹਨ। ਜਿਸ ਤਰ੍ਹਾਂ ਕਿ ਪਹਿਲਾਂ ਵਾਲੀਆਂ ਵੀਡੀਓ ਵਿੱਚ ਕੰਟੈਂਟ ਤੁਹਾਨੂੰ ਇੰਨਾ ਵਧੀਆ ਦਿੱਤਾ ਜਾ ਰਿਹਾ, ਉਸੇ ਤਰ੍ਹਾਂ ਅੱਜ ਵੀ ਇਹ ਵੀਡੀਓ ਬਹੁਤ ਇੰਪੋਰਟੈਂਟ ਰਹਿਣ ਵਾਲੀ ਹੈ ਤੁਹਾਡੇ ਲਈ, ਤੁਹਾਡਾ ਇੱਕ ਨੰਬਰ ਪੱਕਾ ਕਰੇਗੀ। ਜਿਸ ਤਰ੍ਹਾਂ ਕਹਿ ਰਿਹਾ ਹੈ ਕਿ ਜਿਹੜੇ ਅੱਖਰ ਨੂੰ ਬੋਲਣ ਸਮੇਂ ਨੱਕ ਵਿੱਚੋਂ ਆਵਾਜ਼ ਨਿਕਲੇ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਤਾਂ ਸਰ ਜੀ ਸਾਰਿਆਂ ਨੂੰ ਪਤਾ ਹੈ ਕਿ ਇਸ ਦਾ ਆਨਸਰ ਕੀ ਹੋਵੇਗਾ, ਅਨੁਨਾਸਿਕ ਹੋਵੇਗਾ। ਜੇਕਰ ਨਹੀਂ ਪਤਾ ਤਾਂ ਅੱਜ ਪਤਾ ਲੱਗ ਗਿਆ ਹੋਵੇਗਾ। ਅਤੇ ਜੇਕਰ ਅੱਖਰਾਂ ਦੀ ਗੱਲ ਕੀਤੀ ਜਾਵੇ, ਅਨੁਨਾਸਿਕ ਅੱਖਰ ਨੰਨਾ ਸਾਨੂੰ ਪਤਾ ਹੈ ਨੱਕ ਦੇ ਵਿੱਚੋਂ ਆਵਾਜ਼ ਆਉਂਦੀ ਹੈ, ਮੰਮਾ ਹੋ ਗਿਆ, ਨਾਣਾ ਹੋ ਗਿਆ ਤੇ ਨਈਆ ਹੋ ਗਿਆ, ਤੇ ਇੱਕ ਕੀ ਹੋ ਗਿਆ? ਈਆਂ ਹੋ ਗਿਆ। ਠੀਕ ਹੈ ਜੀ। ਤਾਂ ਇਹ ਕੀ ਹਨ? ਇਹ ਹੋ ਗਏ ਅੱਖਰ ਹੋ ਗਏ ਅਤੇ ਇੱਕ ਜੋ ਹੈ ਜੋ ਹਨ ਸਾਡੀਆਂ ਲਗਾ ਮਾਤਰਾ, ਸੌਰੀ ਲਗਾਖਰ, ਉਹ ਬਿੰਦੀ ਅਤੇ ਟਿੱਪੀ ਹੈ। ਦੋ ਹਨ ਜਿਹੜੀਆਂ ਕੀ ਹੈ ਅਨੁਨਾਸਕੀ ਜੋ ਹਨ ਲਗਾਖਰ ਹਨ, ਇਹ ਵੀ ਯਾਦ ਰੱਖਣਾ ਹੈ ਦੋਸਤੋ। ਕਿੰਨਾ ਕਿੰਨਾ ਦੇ ਨਾਲ ਲੱਗਦੀ ਹੈ ਇਹ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੱਸਾਂਗਾ ਜਦੋਂ ਇਹ ਕੁਐਸਚਨ ਆਉਣਗੇ। ਦੂਜੀ ਗੱਲ ਕੀਤੀ ਜਾਵੇ ਸਵਰ ਦੀ ਦੋਸਤੋ, ਤਾਂ ਸਵਰ ਦੇ ਵਿੱਚ ਸਾਨੂੰ ਪਤਾ ਹੈ ਸਰ ਜੀ ਕਿ ਟੋਟਲ ਸਵਰ ਸਾਡੇ ਤਿੰਨ ਹਨ ਅਤੇ ਉਹ ਵੀ ਪਤਾ ਹੈ ਕਿ ਊੜਾ, ਐੜਾ, ਈੜੀ ਹੈ ਤੇ ਸਾਨੂੰ ਇੰਨਾ ਵੀ ਪਤਾ ਹੈ ਕਿ ਟੋਟਲ ਧੁਨੀਆਂ ਹਨ ਜੋ ਸਵਰ ਧੁਨੀਆਂ ਜਿਨ੍ਹਾਂ ਨੂੰ ਕਿਹਾ ਜਾਂਦਾ ਉਹ ਸਾਡੀਆਂ ਦਸ ਹਨ ਅਤੇ ਊੜੇ ਦੇ ਨਾਲ ਟ੍ਰਿਕ ਹੈ ਤਿੰਨ ਸੌ ਤਰਤਾਲੀ, ਤਾਂ ਊੜੇ ਦੇ ਨਾਲ ਤਿੰਨ ਲਗਾ ਲੱਗਦੀਆਂ ਹਨ, ਐੜੇ ਦੇ ਨਾਲ ਚਾਰ ਲੱਗਦੀਆਂ ਹਨ ਅਤੇ ਈੜੀ ਦੇ ਨਾਲ ਤਿੰਨ ਲੱਗਦੀਆਂ ਹਨ ਦੋਸਤੋ। ਤਾਂ ਇਹਨਾਂ ਨੂੰ ਜੋੜ ਕੇ ਕਿੰਨਾ ਬਣ ਜਾਵੇਗਾ? ਦਸ ਬਣ ਜਾਵੇਗਾ ਜੀ। ਤੇ ਗੱਲ ਕਰੀਏ ਵਿਅੰਜਨ ਦੀ, ਤਾਂ ਵਿਅੰਜਨ ਦੀ ਗੱਲ ਕੀਤੀ ਜਾਵੇ ਤਾਂ ਇਹ ਸਾਡੇ ਜੇਕਰ ਸ਼ੁੱਧ ਵਿਅੰਜਨ ਦੀ ਗੱਲ ਕੀਤੀ ਜਾਵੇ ਤਾਂ ਸ਼ੁੱਧ ਵਿਅੰਜਨ ਹਨ ਉਹ ਉਨੱਤੀ ਹਨ ਅਤੇ ਵੈਸੇ ਵਿਅੰਜਨਾਂ ਦੀ ਗੱਲ ਕੀਤੀ ਜਾਵੇ ਤਾਂ ਪੈਂਤੀਆਂ ਦੇ ਵਿੱਚੋਂ ਬੱਤੀ ਰਹਿ ਜਾਂਦੇ ਨੇ, ਕਿਉਂਕਿ ਤਿੰਨ ਤਾਂ ਸਾਡੇ ਸਵਰ ਹਨ ਜੀ। ਤਾਂ ਇਹ ਦੋਨੇ ਆਪਸ਼ਨਾਂ ਤੁਸੀਂ ਯਾਦ ਰੱਖਣੀਆਂ ਹਨ। ਅਤੇ ਜੇਕਰ ਗੱਲ ਕੀਤੀ ਜਾਵੇ ਦੁੱਤ ਦੀ, ਬਹੁਤ ਇੰਪੋਰਟੈਂਟ ਹੈ ਦੁੱਤ ਅੱਖਰ ਜਿਹੜੇ ਹੁੰਦੇ ਹਨ ਦੋਸਤੋ। ਇੱਕ ਟ੍ਰਿਕ ਹੈ, ਜਿਨ੍ਹਾਂ ਨੂੰ ਨਹੀਂ ਪਤਾ ਉਹ ਦੇਖ ਲਵੋ, ਖਾਸ ਕਰਕੇ ਪੀ ਐਸ ਟੈਟ ਵਾਲਿਆਂ ਲਈ ਅਤੇ ਮਾਸਟਰ ਕੇਡਰ ਵਾਲਿਆਂ ਦੇ ਲਈ ਅਤੇ ਅਦਰ ਕੰਪੀਟੀਟਿਵ ਐਗਜ਼ਾਮ ਦੇ ਲਈ ਤਾਂ ਇਹ ਹੈਲਪਫੁਲ ਹੈ ਹੀ ਹੈ। ਇੰਪੋਰਟੈਂਟ ਕੁਐਸਚਨ ਹੈ ਦੁੱਤ। ਦੁੱਤ ਦਾ ਕੀ ਹੈ? ਤੁਸੀਂ ਦੁੱਤ ਨੂੰ ਪੁੱਤ ਕਹਿਣਾ ਹੈ। ਜੋ ਪੁੱਤ ਹੁੰਦਾ ਹੈ ਉਹ ਆਪਦੇ ਪੇਰੈਂਟਸ ਦੇ ਆਗਿਆ ਦਾ ਪਾਲਣ ਕਰਦਾ ਹੈ, ਜੇਕਰ ਚਾਹਵੇ ਤਾਂ ਉਹ ਵੈਸੇ ਤਾਂ ਤਕਰੀਬਨ ਸਾਰੇ ਕਰਦੇ ਹਨ, ਉਹ ਝੁਕਦਾ ਹੀ ਹੁੰਦਾ ਹੈ ਅਤੇ ਜਦੋਂ ਝੁਕਦਾ ਹੁੰਦਾ ਹੈ ਕਿੱਥੇ? ਪੈਰਾਂ ਦੇ ਵਿੱਚ। ਤਾਂ ਪੁੱਤ ਤੋਂ ਯਾਦ ਰੱਖਣਾ ਹੈ, ਪੈਰਾਂ ਦੇ ਵਿੱਚ ਹੁੰਦਾ ਹੈ, ਆਪਦੇ ਪਿਤਾ ਦੇ ਪੁੱਤ। ਤਾਂ ਦੁੱਤ ਅੱਖਰ ਕਿੱਥੇ ਹੁੰਦੇ ਹਨ? ਪੈਰਾਂ ਦੇ ਵਿੱਚ ਹੁੰਦੇ ਹਨ, ਤਿੰਨ ਹੁੰਦੇ ਹਨ। ਤਾਂ ਦੋਸਤੋ ਕਿਹੜੇ ਕਿਹੜੇ ਹੁੰਦੇ ਹਨ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਜੀ। ਤੇ ਚੱਲਦੇ ਹਾਂ ਆਪਾਂ ਅਗਲੇ ਕੁਐਸਚਨ ਵੱਲ। ਅਗਲੇ ਕੁਐਸਚਨ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦੇਵਾਂ ਕਿ ਜੇਕਰ ਕੁਐਸਚਨ ਵਧੀਆ ਲੱਗਿਆ, ਜਿਹੜੀ ਇਨਫੋਰਮੇਸ਼ਨ ਦਿੱਤੀ ਹੈ ਉਹ ਵਧੀਆ ਲੱਗੀ, ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸਾਰਿਆਂ ਤੱਕ ਇਹ ਕੁਐਸਚਨ ਪਹੁੰਚ ਸਕੇ, ਕਿਉਂਕਿ ਦੋਸਤੋ ਰਿਪੀਟਡ ਕੁਐਸਚਨ ਹੈ, ਇਹ ਵਾਰ-ਵਾਰ ਆ ਰਿਹਾ ਹੈ ਪੇਪਰ ਦੇ ਵਿੱਚ।
ਅਗਲਾ ਕੁਐਸਚਨ ਕਹਿੰਦਾ ਹੈ, ਜਿਹੜੇ ਚਿੰਨ੍ਹ ਅੱਖਰਾਂ ਦੇ ਉਚਾਰਨ ਵਿੱਚ ਸਹਾਇਤਾ ਕਰਦੇ ਹਨ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਪਹਿਲੀ ਆਪਸ਼ਨ ਕਹਿੰਦਾ ਹੈ ਮੁਕਤਾ, ਲਗਾ ਮਾਤਰਾ, ਲਗਾਖਰ ਜਾਂ ਦੁੱਤ ਅੱਖਰ। ਤਾਂ ਜਿਹੜੇ ਚਿੰਨ੍ਹ ਅੱਖਰਾਂ ਦੇ ਉਚਾਰਨ ਵਿੱਚ ਸਹਾਇਤਾ ਕਰਦੇ ਹਨ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਦੇਖੋ, ਲਗਾਖਰ ਸਾਡੇ ਕਿੰਨੇ ਹੁੰਦੇ ਹਨ? ਕਮੈਂਟ ਬਾਕਸ ਦੇ ਵਿੱਚ ਦੱਸੋ, ਲਗਾਖਰ ਸਾਡੇ ਕਿੰਨੇ ਹੁੰਦੇ ਹਨ? ਦੋਸਤੋ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ, ਇਹ ਕੁਐਸਚਨ ਬਣ ਚੁੱਕਿਆ ਹੈ। ਕਿਹੜੇ ਕਿਹੜੇ ਹੁੰਦੇ ਹਨ ਇਹ ਵੀ ਨਾਲ ਤੁਸੀਂ ਦੱਸਣਾ ਹੈ। ਦੁੱਤ ਅੱਖਰ ਤੁਹਾਨੂੰ ਮੈਂ ਹੁਣੇ ਦੱਸਿਆ ਹੈ ਕਿ ਇਹ ਸਾਡੇ ਤਿੰਨ ਪ੍ਰਕਾਰ ਦੇ ਹੁੰਦੇ ਹਨ, ਕਿਹੜੇ ਕਿਹੜੇ ਹੁੰਦੇ ਹਨ ਕਮੈਂਟ ਬਾਕਸ ਦੇ ਵਿੱਚ ਦੱਸ ਦਿਓ ਜੇਕਰ ਪਹਿਲਾਂ ਨਹੀਂ ਦੇਖਿਆ ਹੋਇਆ ਕੁਐਸਚਨ। ਮੁਕਤਾ ਹੁੰਦਾ ਹੈ ਤਾਂ ਮੁਕਤਾ ਕੀ ਹੈ? ਸਿੱਧੀ ਇੱਕ ਤੁਸੀਂ ਆਪਦੇ ਮਾਈਂਡ ਵਿੱਚ ਬਿਠਾ ਲਓ, ਜੋ ਚੀਜ਼ ਮੁਕਤ ਹੁੰਦੀ ਹੈ, ਮਤਲਬ ਕੀ ਹੈ, ਕਿਸੇ ਨੂੰ ਦਿਖਾਈ ਨਹੀਂ ਦਿੰਦੀ, ਉਹ ਕੀ ਹੈ? ਮੁਕਤਾ ਹੁੰਦਾ ਹੈ। ਜਿਸ ਤਰ੍ਹਾਂ ਕਿ ਅਮਨ ਪਾਇਆ ਹੋਇਆ ਹੈ, ਅਮਨ ਪਾਇਆ ਹੋਇਆ ਹੈ ਤਾਂ ਐੜਾ ਵੀ ਕੀ ਹੈ? ਕੱਲਾ ਹੀ ਦਿਖ ਰਿਹਾ ਹੈ ਸਾਨੂੰ, ਨਾਲ ਕੁਝ ਨਹੀਂ ਦਿਖਾਈ ਦੇ ਰਿਹਾ। ਮੰਮਾ ਵੀ ਕੱਲਾ ਤੇ ਨੰਨਾ ਵੀ ਕੱਲਾ ਹੈ। ਮਤਲਬ ਕੀ ਹੈ ਸਰ ਜੀ? ਸਿੱਧਾ ਹੈ, ਕਹਿ ਸਕਦੇ ਹਾਂ ਕਿ ਇੱਥੇ ਕੀ ਹੈ? ਮੁਕਤ ਹੋਇਆ ਹੈ ਅੱਖਰ, ਕੋਈ ਸਾਨੂੰ ਦਿਖਾਈ ਨਹੀਂ ਦੇ ਰਿਹਾ, ਤਾਂ ਇੱਥੇ ਕੀ ਹੈ? ਮੁਕਤਾ ਲੱਗਿਆ ਹੋਇਆ ਹੈ। ਮੁਕਤਾ ਕੀ ਹੈ? ਸਾਡੀ ਲਗਾ ਮਾਤਰਾ ਯੂਜ਼ ਹੋਈ ਹੈ ਇੱਥੇ। I hope ਤੁਹਾਨੂੰ ਕੀ ਹੈ ਪਤਾ ਲੱਗ ਗਿਆ ਹੋਵੇਗਾ। ਲਗਾ ਮਾਤਰਾ ਦੀ ਗੱਲ ਕੀਤੀ ਜਾਵੇ, ਆਪਾਂ ਹੁਣੇ ਧੁਨੀਆਂ ਦੀ ਗੱਲ ਕੀਤੀ ਹੈ। ਸਵਰ ਧੁਨੀਆਂ ਕਿੰਨੀਆਂ ਹੁੰਦੀਆਂ ਹਨ? ਦਸ ਹੁੰਦੀਆਂ ਹਨ ਅਤੇ ਉਹਨਾਂ ਦਸਾਂ ਦੇ ਵਿੱਚੋਂ ਇੱਕ ਕਿਹੜੀ ਹੈ ਸਾਡੀ? ਮੁਕਤਾ ਹੈ। ਜਿਸ ਤਰ੍ਹਾਂ ਕਿ ਹੋ ਗਿਆ ਇੱਕ ਮੁਕਤਾ ਅਤੇ ਕੰਨਾ, ਇਹ ਦੋ ਹੋ ਗਈਆਂ। ਬਾਕੀ ਸਾਰੇ ਕੀ ਹੈ? ਪੇਅਰਸ ਆਉਣਗੇ, ਸਿਹਾਰੀ, ਬਿਹਾਰੀ, ਔਂਕੜ, ਦਲੈਂਕੜ, ਹੋੜਾ, ਕਨੌੜਾ, ਲਾਂ, ਦੁਲਾਂ। ਤਾਂ ਇਹ ਹਨ ਸਾਡੇ ਕੀ ਹੈ? ਸਵਰ ਧੁਨੀਆਂ ਵੀ ਕਹਿ ਸਕਦੇ ਹਾਂ, ਲਗਾ ਮਾਤਰਾ ਵੀ ਕਹਿ ਸਕਦੇ ਹਾਂ। ਲਗਾਖਰ ਤੇ ਦੁੱਤ ਅੱਖਰ ਇਹ ਤੁਸੀਂ ਕਮੈਂਟ ਬਾਕਸ ਵਿੱਚ ਦੱਸਣੇ ਹਨ। ਤਾਂ ਇੱਥੇ ਕਹਿੰਦਾ ਹੈ ਕਿ ਉਚਾਰਨ ਵਿੱਚ ਸਹਾਇਤਾ ਕਰਦੇ ਹਨ, ਤਾਂ ਓਬਵੀਅਸ ਹੈ ਜਿਹੜੇ ਉਚਾਰਨ ਵਿੱਚ ਸਹਾਇਤਾ ਕਰਦੇ ਹਨ ਉਹਨਾਂ ਨੂੰ ਕਹਿੰਦੇ ਹਨ ਲਗਾ ਮਾਤਰਾ, ਕਿਉਂਕਿ ਕੱਲਾ ਕੱਕਾ ਹੁੰਦਾ ਹੈ ਸਾਡਾ ਅੱਖਰ ਹੁੰਦਾ ਹੈ, ਜਦੋਂ ਕੰਨਾ ਲੱਗ ਜਾਂਦਾ ਹੈ ਕਾ ਬਣ ਜਾਂਦਾ ਹੈ, ਤਾਂ ਕੋਈ ਨਾ ਕੋਈ ਤਾਂ ਪ੍ਰੋਨਾਂਸੀਏਸ਼ਨ ਆ ਰਹੀ ਹੈ, ਵਿੱਚੋਂ ਆਵਾਜ਼ ਆ ਰਹੀ ਹੈ। ਤਾਂ ਇਹ ਕੀ ਹੈ? ਲਗਾ ਮਾਤਰਾ ਇਹੋ ਜਿਹੀ ਚੀਜ਼ ਹੈ, ਜੇਕਰ ਇਸ ਦੇ ਨਾਲ ਅਸੀਂ ਬਿਹਾਰੀ ਲਾ ਦਿੰਦੇ ਹਾਂ ਤਾਂ ਕੀ ਬਣ ਜਾਂਦਾ ਹੈ? ਸਿਹਾਰੀ ਲਾ ਦਿੰਦੇ ਹਾਂ ਤਾਂ ਕੇ ਬਣ ਜਾਂਦਾ ਹੈ। ਮਤਲਬ ਕੀ ਹੈ? ਪ੍ਰੈਕਟੀਕਲੀ ਕਰਿਆ ਕਰੋ, ਜੇਕਰ ਨਹੀਂ ਪਤਾ ਲੱਗਦਾ ਤਾਂ ਤੁਹਾਡਾ ਹੰਡਰਡ ਐਂਡ ਵਨ ਪਰਸੈਂਟ ਇਸ ਤਰ੍ਹਾਂ ਦਾ ਕੁਐਸਚਨ ਸਹੀ ਹੋਵੇਗਾ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਦੋਸਤੋ, ਕਹਿੰਦਾ ਹੈ ਇਕੱਲੇ ਸ਼ਬਦ ਨੂੰ ਕੀ ਕਿਹਾ ਜਾਂਦਾ ਹੈ ਜਿਸ ਦਾ ਕੋਈ ਚਿੰਨ੍ਹ ਨਾ ਹੋਵੇ? ਤਾਂ ਇਕੱਲਾ ਚਿੰਨ੍ਹ ਹੁੰਦਾ ਹੈ, ਤੁਹਾਨੂੰ ਮੈਂ ਹੁਣੇ ਦੱਸ ਕੇ ਹਟਿਆ, ਜਿਸ ਦਾ ਕੋਈ ਵੀ ਚਿੰਨ੍ਹ ਨਾ ਹੋਵੇ, ਜਿਹੜਾ ਮੁਕਤ ਹੋਵੇ ਚਿੰਨ੍ਹ ਤੋਂ, ਉਹ ਕੀ ਹੁੰਦਾ ਹੈ? ਸਾਡਾ ਮੁਕਤਾ ਹੁੰਦਾ ਹੈ। ਟ੍ਰਿਕ ਤੁਹਾਨੂੰ ਵਧੀਆ ਲੱਗੀ। ਮੁਕਤ ਹੋ ਗਿਆ, ਜੋ ਕੀ ਹੈ ਦਿਖਾਈ ਨਹੀਂ ਦੇ ਰਿਹਾ, ਉਹ ਕੀ ਹੋ ਗਿਆ ਸਾਡਾ? ਮੁਕਤ ਹੋਇਆ ਚਿੰਨ੍ਹ। ਕੋਈ ਵੀ ਚਿੰਨ੍ਹ ਨਹੀਂ ਹੁੰਦਾ ਉਸਦਾ, ਇਕੱਲਾ ਸ਼ਬਦ ਹੀ ਹੁੰਦਾ ਹੈ। ਜਿਸ ਤਰ੍ਹਾਂ ਕਿ ਰਾਰਾ ਤੇ ਮੰਮਾ ਪਾ ਦਈਏ, ਮੁਕਤਾ ਹੈ ਇਹ। ਜੇ ਕੰਨ ਪਾ ਦਈਏ, ਉੱਤੇ ਟਿੱਪੀ ਲੱਗੀ ਹੋਈ ਹੈ, ਬਟ ਕੀ ਹੈ, ਜੇ ਕੱਕਾ ਨੰਨਾ ਪਾਤਾ, ਕੁਛ ਵੀ ਨਹੀਂ ਲੱਗਿਆ ਹੋਇਆ, ਤਾਂ ਇਹ ਕੀ ਹੈ? ਮੁਕਤਾ ਲੱਗਿਆ ਹੋਇਆ ਹੈ। ਤਾਂ ਇਹਦਾ ਆਨਸਰ ਕੀ ਹੋ ਜਾਵੇਗਾ? ਮੁਕਤਾ ਹੈ। ਕੰਨਾ, ਮੁਕਤਾ, ਬਿਹਾਰੀ, ਸਿਹਾਰੀ ਕੀ ਹੈ? ਸਾਡੀਆਂ ਦਸ ਜਿਹੜੀਆਂ ਲਗਾ ਮਾਤਰਾਵਾਂ ਹਨ, ਧੁਨੀਆਂ ਹਨ, ਉਹਨਾਂ ਦੇ ਚਾਰ ਪਾਰਟ ਇਹ ਹਨ। ਬਾਕੀ ਜਿਹੜੇ ਰਹਿ ਗਏ ਉਹ ਤੁਹਾਨੂੰ ਪਤਾ ਹੋਣੇ ਚਾਹੀਦੇ ਹਨ। ਅਗਲਾ ਕੁਐਸਚਨ ਕਹਿੰਦਾ ਹੈ, ਜਿਹੜੇ ਚਿੰਨ੍ਹ ਲਗਾ ਤੋਂ ਬਾਅਦ ਵਰਤੇ ਜਾਂਦੇ ਹਨ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਹੁਣ ਲਗਾ ਤੋਂ ਬਾਅਦ ਮਤਲਬ ਕੀ ਹੈ? ਜੇਕਰ ਅਸੀਂ ਕਾ ਪਾਇਆ ਹੈ ਤਾਂ ਕਾ ਤੋਂ ਬਾਅਦ ਵਰਤੇ ਜਾਂਦੇ ਹਨ। ਇੱਥੇ ਸਾਨੂੰ ਪਤਾ ਸਰ ਜੀ ਅੱਖਰ ਵੀ ਆ ਗਿਆ, ਇੱਥੇ ਕੀ ਆ ਗਿਆ? ਲਗਾ ਮਾਤਰਾ ਵੀ ਆ ਗਈ, ਮਤਲਬ ਕਿ ਲਗਾ ਮਾਤਰਾ ਤਾਂ ਆ ਗਈ, ਇਹ ਤਾਂ ਆ ਨਹੀਂ ਸਕਦਾ। ਅੱਖਰ ਮਤਲਬ ਕੀ ਹੈ? ਦੁੱਤ ਅੱਖਰ ਆ ਗਿਆ, ਇਹ ਵੀ ਨਹੀਂ ਆ ਸਕਦਾ। ਮੁਕਤਾ ਤਾਂ ਸਾਨੂੰ ਸਿੱਧਾ ਹੀ ਪਤਾ ਹੈ, ਆ ਨਹੀਂ ਸਕਦਾ। ਤਾਂ ਰਹਿ ਗਿਆ ਕਿਹੜਾ? ਲਗਾਖਰ। ਤੇ ਲਗਾਖਰ ਕਿੰਨੇ ਤਰ੍ਹਾਂ ਦੇ ਹੁੰਦੇ ਹਨ ਦੋਸਤੋ? ਤਿੰਨ ਤਰ੍ਹਾਂ ਦੇ ਹੁੰਦੇ ਹਨ। ਇੱਕ ਹੁੰਦਾ ਹੈ ਬਿੰਦੀ, ਇੱਕ ਹੁੰਦਾ ਹੈ ਟਿੱਪੀ ਤੇ ਇੱਕ ਹੁੰਦਾ ਹੈ ਅੱਧਕ। ਇਹ ਯਾਦ ਰੱਖਣੇ ਹਨ, ਤਿੰਨ ਤਰ੍ਹਾਂ ਦੇ ਹੁੰਦੇ ਹਨ, ਬਿੰਦੀ, ਟਿੱਪੀ ਅਤੇ ਅੱਧਕ। ਇਹ ਯਾਦ ਰੱਖਣਾ ਹੈ, ਕਿਉਂਕਿ ਜਦੋਂ ਕੱਕੇ ਨੂੰ ਕੰਨਾ ਪਾਇਆ ਹੋਇਆ ਉੱਤੇ ਬਿੰਦੀ ਲੱਗ ਜਾਂਦੀ ਹੈ ਤਾਂ ਕਾਂ ਬਣ ਜਾਂਦਾ ਹੈ। ਜੇਕਰ ਮੰਮੇ ਨੂੰ ਕੰਨਾ ਪਾਈਏ ਤੇ ਉੱਤੇ ਬਿੰਦੀ ਪਾ ਦੇਈਏ ਤਾਂ ਮਾਂ ਬਣ ਜਾਂਦਾ ਹੈ। I hope ਤੁਹਾਨੂੰ ਇਹ ਪਤਾ ਲੱਗ ਗਿਆ ਹੋਵੇਗਾ ਦੋਸਤੋ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਕਿ ਪੈਰ ਵਿੱਚ ਲਿਖੇ ਅੱਖਰ ਨੂੰ ਕੀ ਕਿਹਾ ਜਾਂਦਾ ਹੈ? ਜੋ ਅੱਖਰ ਪੈਰਾਂ ਵਿੱਚ ਹੁੰਦੇ ਹਨ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਪੁੱਤ ਆਪਦੇ ਪਿਤਾ ਦੇ ਪੈਰਾਂ ਵਿੱਚ ਹੁੰਦਾ ਹੈ ਤਾਂ ਉਸ ਨੂੰ ਦੁੱਤ ਅੱਖਰ ਕਹਿੰਦੇ ਹਨ। ਪੁੱਤ ਮਤਲਬ ਕੀ ਹੈ? ਦੁੱਤ। ਤਾਂ ਇਸ ਦਾ ਰਾਈਟ ਆਨਸਰ ਕੀ ਹੋ ਗਿਆ ਦੋਸਤੋ? ਦੁੱਤ ਅੱਖਰ ਹੋ ਗਿਆ। ਜੋ ਚੀਜ਼ ਤੁਹਾਨੂੰ ਮੈਂ ਪਹਿਲਾਂ ਸਮਝਾਈ ਹੈ, ਤੁਹਾਡੇ ਜਿੰਨੇ ਕੁਐਸਚਨ ਆਉਣਗੇ ਲਗਭਗ ਉਹ ਆਪੇ ਹੀ ਸਹੀ ਹੁੰਦੇ ਜਾਣਗੇ ਜੇਕਰ ਤੁਸੀਂ ਧਿਆਨ ਨਾਲ ਗੱਲਾਂ ਸੁਣੀਆਂ ਹਨ। ਲਗਾਖਰ ਕਿੰਨੇ ਤਰ੍ਹਾਂ ਦੇ ਹੁੰਦੇ ਹਨ? ਕਮੈਂਟ ਬਾਕਸ ਵਿੱਚ ਦੱਸ ਦਿਓ, ਜਿਨ੍ਹਾਂ ਨੂੰ ਪਹਿਲਾਂ ਨਹੀਂ ਪਤਾ ਸੀ ਬਾਅਦ ਵਿੱਚ ਸਰ ਜੀ ਪਤਾ ਲੱਗ ਗਿਆ।
ਉਹ ਦੱਸ ਦਵੋ ਅਤੇ ਕਿਹੜੇ ਕਿਹੜੇ ਹਨ ਇਹ ਵੀ ਦੱਸਣਾ ਜ਼ਰੂਰ ਹੈ ਜੀ। ਮੁਕਤਾ ਵਰਨ, ਦੋਸਤੋ ਵਰਨ ਦੇ ਵਿੱਚ ਬੜੀ ਜ਼ਿਆਦਾ ਕਨਫਿਊਜ਼ਨ ਹੁੰਦੀ ਹੈ, ਵਰਨ ਅੱਖਰ ਨੂੰ ਹੀ ਕਹਿੰਦੇ ਹਨ, ਇਹ ਵੀ ਯਾਦ ਰੱਖਣਾ ਹੈ। ਵਰਨ ਓਬਲੀਕ ਪਾ ਕੇ ਅੱਖਰ ਲਿਖ ਲਓ, ਮਤਲਬ ਕੀ ਹੈ ਅੱਖਰਾਂ ਨੂੰ ਹੀ ਵਰਨ ਕਿਹਾ ਜਾਂਦਾ ਹੈ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਗੁਰਮੁਖੀ ਲਿਪੀ ਵਿੱਚ ਦੁੱਤ ਅੱਖਰ ਕਿਹੜੇ ਹਨ? ਤਾਂ ਇੱਥੇ ਸਾਨੂੰ ਇਹਨਾਂ ਦਾ ਪਤਾ ਲੱਗ ਗਿਆ ਕਿ ਸਾਰੀਆਂ ਆਪਸ਼ਨਾਂ ਦੇ ਵਿੱਚ ਤਿੰਨ ਦਿੱਤੇ ਹੁੰਦੇ ਹਨ, ਮਤਲਬ ਕਿ ਇਹ ਗੁਰਮੁਖੀ ਲਿਪੀ ਦੇ ਵਿੱਚ ਦੁੱਤ ਅੱਖਰ ਕਿੰਨੇ ਹਨ ਸਾਡੇ? ਤਿੰਨ ਹਨ। ਮੈਂ ਸਭ ਤੋਂ ਪਹਿਲੇ ਵਿੱਚ ਵੀ ਦੱਸ ਦਿੱਤਾ ਸੀ, ਦੁੱਤ ਮਤਲਬ ਪੁੱਤ, ਪੁੱਤ ਆਪਦੇ ਪਿਤਾ ਦੇ ਪੈਰਾਂ ਵਿੱਚ ਹੁੰਦਾ ਹੈ, ਮਤਲਬ ਕਿ ਦੁੱਤ ਅੱਖਰ ਪੈਰਾਂ ਵਿੱਚ ਹੁੰਦੇ ਹਨ। ਅਤੇ ਸਾਨੂੰ ਪਤਾ ਹੈ ਜਦੋਂ ਅਸੀਂ ਚੰਡੀਗੜ੍ਹ ਪਾਉਣੇ ਹਾਂ ਤਾਂ ਮਗਰ ਰਾੜੇ ਦੇ ਪੈਰ 'ਚ ਹਾਹਾ ਪਾਉਣੇ ਹਾਂ। ਜੇਕਰ ਜੇਕਰ ਅਸੀਂ ਸਵਰ ਪਾਉਣੇ ਹਾਂ ਤਾਂ ਸੱਸੇ ਦੇ ਪੈਰ ਵਿੱਚ ਵਾਵਾ ਪਾ ਕੇ ਰਾਰਾ ਪਾਉਣੇ ਹਾਂ। ਜੇਕਰ ਅਸੀਂ ਕਰਮ ਪਾਉਣੇ ਹਾਂ, ਕਰਮ ਪਾਉਣੇ ਹਾਂ, ਕਰਮਵਾਰ, ਤਾਂ ਆਹ ਜਿਹੜਾ ਪੈਰ ਵਿੱਚ ਹੁੰਦਾ ਹੈ ਇਸ ਨੂੰ ਅਸੀਂ ਕੀ ਕਹਿੰਦੇ ਹਾਂ? ਰਾਰਾ ਕਹਿੰਦੇ ਹਾਂ। ਤਾਂ ਰਾਰਾ, ਵਾਵਾ ਤੇ ਹਾਹਾ ਕੀ ਹੋ ਗਿਆ ਸਾਡੇ? ਤਿੰਨ ਦੁੱਤ ਅੱਖਰ ਹੋ ਗਏ। ਇਸ ਵਿੱਚ ਜਿਹੜਾ ਹੈ ਵਾਵਾ, ਇਸ ਦੀ ਵਰਤੋਂ ਕੀ ਹੈ? ਬਹੁਤ ਘੱਟ ਕੀਤੀ ਜਾਂਦੀ ਹੈ, ਬੜੀ ਵਾਰ ਕੁਐਸਚਨ ਬਣਿਆ ਹੈ। ਵਰਤੋਂ ਕੀ ਹੈ? ਘੱਟ ਕੀਤੀ ਜਾਂਦੀ ਹੈ, ਇਹ ਵੀ ਯਾਦ ਰੱਖਣਾ ਹੈ, ਵਰਤੋਂ ਘੱਟ ਹੁੰਦੀ ਹੈ। ਤਾਂ ਇਹ ਯਾਦ ਰੱਖਣੇ ਹਨ ਕਿ ਤਿੰਨ ਸਾਡੇ ਦੁੱਤ ਅੱਖਰ ਹਨ ਅਤੇ ਕਿਹੜੇ ਕਿਹੜੇ ਹਨ ਉਹ ਵੀ ਤੁਹਾਨੂੰ ਦੱਸ ਦਿੱਤਾ ਹੈ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਉਹ ਸ਼ਬਦ ਜੋ ਕਿਸੇ ਜੀਵ, ਵਸਤੂ ਜਾਂ ਸਥਾਨ ਲਈ ਵਰਤਿਆ ਜਾਂਦਾ ਹੈ ਉਸ ਨੂੰ ਕੀ ਕਿਹਾ ਜਾਂਦਾ ਹੈ? ਤਾਂ ਜਿਹੜਾ ਕੀ ਹੈ ਜੋ ਕਿਸੇ ਜੀਵ, ਜੀਵ ਦਾ ਕੋਈ ਨਾਮ ਹੋਵੇਗਾ, ਵਸਤੂ ਉਸ ਦਾ ਵੀ ਕੋਈ ਨਾਮ ਹੋਵੇਗਾ, ਜਾਂ ਸਥਾਨ ਲਈ ਵਰਤਿਆ ਜਾਂਦਾ ਉਸ ਦਾ ਵੀ ਕੋਈ ਨਾਮ ਹੋਵੇਗਾ, ਤਾਂ ਉਸ ਨੂੰ ਓਬਵੀਅਸ ਹੈ ਕਿ ਨਾਮ ਕਿਹਾ ਜਾਂਦਾ ਹੈ। Very important question. ਅਤੇ ਇੱਥੇ ਹੀ ਗੱਲ ਖਤਮ ਨਹੀਂ ਹੁੰਦੀ, ਕਿਰਿਆ ਹੈ ਜੋ ਸਾਡੀ ਦੋ ਪ੍ਰਕਾਰ ਦੀ ਹੁੰਦੀ ਹੈ, ਸਕਰਮਕ ਕਿਰਿਆ ਤੇ ਅਕਰਮਕ ਕਿਰਿਆ, ਜਿਸ ਦਾ ਕਰਮ ਨਾ ਹੋਵੇ ਤੇ ਜਿਸ ਦਾ ਕਰਮ ਹੋਵੇ। ਵਿਸ਼ੇਸ਼ਣ, ਨਾਮ, ਪੜਨਾਮ, ਇਸ ਦੀ ਟ੍ਰਿਕ ਦੱਸੀ ਹੈ ਮੈਂ ਤੁਹਾਨੂੰ। ਪੰਜ ਸੌ ਪੈਂਹਠ ਮਤਲਬ ਕੀ ਹੈ, ਇੱਥੇ ਕਿੰਨਾ ਆ ਗਿਆ? ਵਿਸ਼ੇਸ਼ਣ ਪੰਜ ਪ੍ਰਕਾਰ ਦੇ, ਨਾਮ ਪੰਜ ਪ੍ਰਕਾਰ ਦੇ ਤੇ ਪੜਨਾਮ ਛੇ ਪ੍ਰਕਾਰ ਦੇ। ਮਤਲਬ ਕੀ ਹੈ, ਨਾਮ ਤੋਂ ਬਾਅਦ ਆਉਂਦਾ ਹੈ ਸਰ ਜੀ ਪੜਨਾਮ। ਦੋਨਾਂ ਦੀ ਵਿਸ਼ੇਸ਼ਤਾ ਪ੍ਰਗਟ ਕਰਨ ਵਾਲੇ ਨੂੰ ਕੀ ਕਹਿੰਦੇ ਹਨ? ਵਿਸ਼ੇਸ਼ਣ ਕਹਿੰਦੇ ਹਨ। ਇੰਨਾ ਸਾਨੂੰ ਪਤਾ ਹੈ, ਬਸ ਟ੍ਰਿਕ ਯਾਦ ਰੱਖਣੀ ਹੈ। ਪੰਜ ਸੌ ਪੈਂਹਠ ਤਾਂ ਤੁਹਾਡਾ ਇੱਕ ਨੰਬਰ ਪੱਕਾ ਹੋ ਜਾਵੇਗਾ। ਹੋ ਸਕਦਾ ਤਿੰਨੇ ਹੀ ਪਏ ਹੋਣ ਤਾਂ ਤਿੰਨ ਨੰਬਰ ਪੱਕੇ ਹੋ ਜਾਣਗੇ। ਨਾਂਵ ਪੰਜ ਪ੍ਰਕਾਰ ਦੇ, ਪੜਨਾਂਵ ਛੇ ਪ੍ਰਕਾਰ ਦੇ, ਵਿਸ਼ੇਸ਼ਣ ਪੰਜ ਪ੍ਰਕਾਰ ਦੇ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ ਦੋਸਤੋ, ਕਹਿੰਦਾ ਹੈ ਕਿ ਜੋ ਸ਼ਬਦ ਨਾਮ ਦੀ ਥਾਂ ਵਰਤਿਆ ਜਾਵੇ ਉਸ ਨੂੰ ਕੀ ਕਿਹਾ ਜਾਂਦਾ ਹੈ? ਜੋ ਸ਼ਬਦ ਨਾਮ ਦੀ ਥਾਂ ਤੇ ਵਰਤਿਆ ਜਾਵੇ, ਓਬਵੀਅਸ ਹੈ, ਰਾਮ ਰੋਟੀ ਖਾਂਦਾ ਹੈ, ਰਾਮ ਨਹਾਉਂਦਾ ਹੈ, ਰਾਮ ਸਕੂਲ ਜਾਂਦਾ ਹੈ, ਤਾਂ ਅਸੀਂ ਵਾਰ-ਵਾਰ ਰਾਮ ਆ ਰਿਹਾ ਹੈ, ਮਤਲਬ ਕੀ ਹੈ, ਨਾਮ ਆ ਰਿਹਾ ਹੈ। ਤਾਂ ਜੇਕਰ ਇਹ ਨਾ ਆਵੇ ਤਾਂ ਉੱਥੇ ਅਸੀਂ ਵਰਤਦੇ ਹਾਂ ਪੜਨਾਂਵ। ਜੇਕਰ ਰਾਮ ਸਕੂਲ ਜਾਂਦਾ ਹੈ, ਉਹ ਪਾਣੀ ਪੀਂਦਾ ਹੈ, ਉਹ ਰੋਟੀ ਖਾਂਦਾ ਹੈ, ਉਹ ਸਕੂਲ ਜਾਂਦਾ ਹੈ, ਤਾਂ ਜਿਹੜਾ ਉਹ ਆ ਗਿਆ ਦੋਸਤੋ, ਉਹ ਕੀ ਹੋ ਗਿਆ ਫਿਰ? ਨਾਮ ਦੀ ਜਗ੍ਹਾ ਵਰਤਿਆ ਜਾਣ ਵਾਲਾ ਪੜਨਾਂਵ ਹੋ ਗਿਆ। ਤੇ ਇਹਨਾਂ ਦੀਆਂ ਕਿਸਮਾਂ ਤੁਹਾਨੂੰ ਮੈਂ ਦੱਸ ਹੀ ਦਿੱਤੀਆਂ ਹਨ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਉਹ ਸ਼ਬਦ ਜੋ ਨਾਮ ਜਾਂ ਪੜਨਾਂਵ ਦੇ ਗੁਣ ਜਾਂ ਔਗੁਣ ਦੱਸੇ ਉਸ ਨੂੰ ਕੀ ਕਿਹਾ ਜਾਂਦਾ ਹੈ? ਜਿਹੜੇ ਗੁਣ ਵੀ ਦੱਸੇ ਤੇ ਔਗੁਣ ਵੀ ਦੱਸੇ, ਬੁਰਾਈਆਂ ਵੀ ਦੱਸੇ, ਤਾਂ ਉਹ ਕੀ ਕਰ ਰਿਹਾ ਹੈ? ਵਿਸ਼ੇਸ਼ਤਾ ਹੀ ਦੱਸ ਰਿਹਾ ਹੈ, ਤਾਂ ਉਸ ਨੂੰ ਅਸੀਂ ਕੀ ਕਵਾਂਗੇ? ਵਿਸ਼ੇਸ਼ਣ ਕਵਾਂਗੇ। ਨਾਮ ਜਾਂ ਪੜਨਾਂਵ ਦੀ ਵਿਸ਼ੇਸ਼ਤਾ ਦੱਸ ਰਿਹਾ, ਗੁਣ ਜਾਂ ਔਗੁਣ ਦੱਸ ਰਿਹਾ, ਵਿਸ਼ੇਸ਼ਣ ਕਵਾਂਗੇ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਉਹ ਸ਼ਬਦ ਜਿਸ ਤੋਂ ਕੰਮ ਦੇ ਹੋਣ ਦਾ ਪਤਾ ਕਾਲ ਸਮੇਤ ਲੱਗੇ ਉਸ ਨੂੰ ਕੀ ਕਿਹਾ ਜਾਂਦਾ ਹੈ? ਓਬਵੀਅਸ ਹੈ ਕਿ ਕਾਲ ਸਮੇਤ ਪਤਾ ਲੱਗੇ, ਮਤਲਬ ਕੀ ਹੈ, ਸਮੇਂ ਬਾਰੇ ਸਮੇਂ ਬਾਰੇ ਪਤਾ ਲੱਗ ਰਿਹਾ ਹੈ ਤਾਂ ਕਿਰਿਆ ਹੁੰਦੀ ਹੈ। ਇਹ ਸਾਨੂੰ ਪਤਾ ਹੋਣਾ ਚਾਹੀਦਾ ਹੈ। ਕਿਰਿਆ ਐਕਸ਼ਨ ਮਤਲਬ ਕੀ ਹੈ, ਦੋ ਤਰ੍ਹਾਂ ਦੀ ਹੁੰਦੀ ਹੈ, ਅਕਰਮਕ ਤੇ ਸਕਰਮਕ, ਅਤੇ ਹੋਰ ਪਾਰਟ ਹੁੰਦੇ ਹਨ, ਉਹ ਵੀ ਤੁਹਾਨੂੰ ਮੈਂ ਆਉਣ ਵਾਲੇ ਕੁਐਸਚਨਾਂ ਦੇ ਵਿੱਚ ਦੱਸ ਦੇਵਾਂਗਾ। ਜਦੋਂ ਸੈਪਰੇਟ ਕੁਐਸਚਨ ਕਿਰਿਆ ਦਾ ਆਇਆ ਉਸ ਦੇ ਵਿੱਚ ਉਹ ਵੀ ਕਰਾ ਦੇਵਾਂਗਾ, ਹੋਰ ਕਿਹੜੇ ਕਿਹੜੇ ਪਾਰਟ ਹੁੰਦੇ ਹਨ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਉਹ ਸ਼ਬਦ ਜੋ ਕਿਰਿਆ ਦੀ ਵਿਸ਼ੇਸ਼ਤਾ ਦੇ ਨਾਲ ਨਾਲ ਕੰਮ ਹੋਣ ਦਾ ਸਮਾਂ, ਕਾਰਨ ਆਦਿ ਦੱਸੇ ਉਸ ਨੂੰ ਕੀ ਕਿਹਾ ਜਾਂਦਾ ਹੈ? ਕਿਰਿਆ ਦੀ ਵਿਸ਼ੇਸ਼ਤਾ ਜਿਹੜਾ ਦੱਸਿਆ ਦੱਸੇਗਾ, ਦੇਖੋ ਨਾਮ ਜਾਂ ਪੜਨਾਂਵ ਦੀ ਵਿਸ਼ੇਸ਼ਤਾ ਕੌਣ ਦੱਸਦਾ ਹੈ? ਹਮੇਸ਼ਾ ਵਿਸ਼ੇਸ਼ਣ ਦੱਸਦਾ ਹੈ। ਉਸ ਤੋਂ ਬਾਅਦ ਕੀ ਆ ਜਾਂਦਾ ਹੈ? ਕਿਰਿਆ। ਤੇ ਜਿਹੜਾ ਕਿਰਿਆ ਦੀ ਵਿਸ਼ੇਸ਼ਤਾ ਦੱਸਦਾ ਹੈ ਉਸ ਨੂੰ ਕਹਿੰਦੇ ਹਨ ਕਿਰਿਆ ਵਿਸ਼ੇਸ਼ਣ।
ਇਹ ਚੀਜ਼ ਯਾਦ ਰੱਖਣੀ ਹੈ। ਕਿਰਿਆ ਵਿਸ਼ੇਸ਼ਣ, ਤਾਂ ਇਸਦਾ ਰਾਈਟ ਆਨਸਰ ਆ ਜਾਵੇਗਾ ਜੀ ਕਿਰਿਆ ਵਿਸ਼ੇਸ਼ਣ ਇਸਦਾ ਰਾਈਟ ਆਨਸਰ ਹੋਵੇਗਾ। ਧਿਆਨ ਨਾਲ ਪੜ੍ਹ ਕੇ ਤੇ ਫਿਰ ਦੋਸਤੋ ਉਸਦਾ ਤੁਸੀਂ ਆਨਸਰ ਲਾਉਣਾ ਹੈ, ਅਦਰਵਾਈਜ਼ ਤੁਹਾਡਾ ਗਲਤ ਹੋ ਸਕਦਾ ਹੈ। ਇਹ ਪੰਜਾਬੀ ਪੇਪਰ ਏ ਦੇ ਵਿੱਚ ਬਹੁਤ ਵਾਰ ਪੁੱਛਿਆ ਜਾਣ ਵਾਲਾ ਕੁਐਸਚਨ ਹੈ। ਮਾਸਟਰ ਕੇਡਰ ਅਤੇ ਪੀ ਐਸ ਟੈਟ ਵਾਲਿਆਂ ਦੇ ਲਈ ਤਾਂ ਬਹੁਤ ਹੀ ਜ਼ਿਆਦਾ ਇਹ ਕੁਐਸਚਨ ਆਉਂਦਾ ਹੈ, ਕਿਉਂਕਿ ਇਹ ਡੀਪਲੀ ਕੁਐਸਚਨ ਹੁੰਦਾ ਹੈ। ਉਹ ਸ਼ਬਦ ਜੋ ਨਾਮ ਜਾਂ ਪੜਨਾਂਵ ਦਾ ਇੱਕ ਦੂਜੇ ਨਾਲ ਜਾਂ ਹੋਰਨਾਂ ਨਾਲ ਸੰਬੰਧ ਜੋੜਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਨਾਮ ਜਾਂ ਪੜਨਾਂਵ ਦਾ ਇੱਕ ਦੂਜੇ ਨਾਲ ਜਾਂ ਹੋਰਨਾਂ ਨਾਲ ਸੰਬੰਧ ਜੋੜਨ। ਦੇਖੋ, ਇੱਥੇ ਲਿਖਿਆ ਹੈ, ਧਿਆਨ ਨਾਲ ਪੜ੍ਹਨ ਵਾਲਾ ਕੁਐਸਚਨ ਹੈ। ਇੱਥੇ ਲਿਖਿਆ ਹੈ ਸ਼ਬਦ, ਇੱਥੇ ਲਿਖਿਆ ਹੈ ਸ਼ਬਦ। ਜੇ ਇੱਥੇ ਲਿਖਿਆ ਹੁੰਦਾ ਵਾਕ, ਦੋ ਵਾਕਾਂ ਨੂੰ ਜੋੜਦਾ ਹੈ, ਤਾਂ ਉਹ ਕੋਈ ਚੀਜ਼ ਹੋਰ ਹੁੰਦੀ ਹੈ, ਬਟ ਇੱਥੇ ਸ਼ਬਦ ਲਿਖਿਆ ਹੈ। ਕਨਫਿਊਜ਼ ਨਹੀਂ ਹੋਣਾ, ਮੈਂ ਤੁਹਾਨੂੰ ਵਾਰ-ਵਾਰ ਦੱਸ ਰਿਹਾ ਹਾਂ। ਇਹ ਸ਼ਬਦ ਲਿਖਿਆ ਹੈ ਤਾਂ ਹੋਰ ਆਨਸਰ ਆਵੇਗਾ। ਜਦੋਂ ਸ਼ਬਦ ਕਿਹਾ ਹੋਵੇ ਜੋ ਨਾਮ ਜਾਂ ਪੜਨਾਂਵ ਦਾ ਇੱਕ ਦੂਜੇ ਨਾਲ ਹੋਰ ਨਾਲ ਸੰਬੰਧ ਜੋੜੇ, ਉਸ ਨੂੰ ਕਹਿੰਦੇ ਹਨ ਸਰ ਜੀ ਸੰਬੰਧਕ ਕਹਿੰਦੇ ਹਨ। ਅਤੇ ਜੇਕਰ ਆ ਜਾਵੇ ਵਾਕ, ਤਾਂ ਉਸ ਨੂੰ ਕਵਾਂਗੇ ਯੋਜਕ। ਯਾਦ ਰੱਖਣਾ ਹੈ, ਇਹ ਵਾਕ ਹੁੰਦਾ ਹੈ ਤੇ ਇਹ ਸ਼ਬਦਾਂ ਨੂੰ ਜੋੜਦਾ ਹੈ। ਜੇਕਰ ਰਾਮ ਰੋਟੀ ਖਾਂਦਾ ਹੈ ਅਤੇ ਰਾਮ ਪਾਣੀ ਪੀਂਦਾ ਹੈ ਜਾਂ ਸ਼ਾਮ ਪਾਣੀ ਪੀਂਦਾ ਹੈ, ਦੋ ਵਾਕਾਂ ਨੂੰ ਜੋੜ ਰਿਹਾ ਹੈ ਤਾਂ ਯੋਜਕ। ਜੇਕਰ ਰਾਮ ਅਤੇ ਸ਼ਾਮ ਦੋ ਨਾਵਾਂ ਦੀ ਗੱਲ ਹੋ ਰਹੀ ਹੈ, ਰਾਮ ਦੀ ਵੀ ਤੇ ਸ਼ਾਮ ਦੀ ਵੀ, ਤਾਂ ਉਹ ਸੰਬੰਧਕ ਹੋ ਗਿਆ। I hope ਤੁਸੀਂ ਹੁਣ ਨਹੀਂ ਕਨਫਿਊਜ਼ ਹੋਵੋਗੇ ਜੀ। ਅਗਲੇ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਉਹ ਸ਼ਬਦ ਜੋ ਵਾਕਾਂ ਜਾਂ ਸ਼ਬਦਾਂ ਨੂੰ ਆਪਸ ਵਿੱਚ ਜੋੜਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਸਰ ਜੀ, ਹੁਣੇ ਤੁਸੀਂ ਦੱਸਿਆ ਹੈ ਕਿ ਵਾਕਾਂ ਦੀ ਗੱਲ ਹੋ ਗਈ। ਉਹ ਸ਼ਬਦ ਉਹ ਸ਼ਬਦ ਜੋ ਵਾਕਾਂ ਜਾਂ ਸ਼ਬਦਾਂ ਨੂੰ ਆਪਸ ਵਿੱਚ ਜੋੜਨ। ਇੱਥੇ ਕੀ ਲਿਖਤਾ ਵਿੱਚ? ਵਾਕਾਂ। ਜੇ ਇੱਥੇ ਕੀ ਆ ਸ਼ਬਦ ਹੀ ਪਾਇਆ ਹੁੰਦਾ, ਨਾਮ ਪੜਨਾਮ ਪਾਇਆ ਹੁੰਦਾ, ਤਾਂ ਕੀ ਆ ਸਾਡਾ ਸੰਬੰਧਕ ਆ ਜਾਣਾ, ਬਟ ਇੱਥੇ ਵਾਕ ਆ ਗਿਆ, ਤਾਂ ਵਾਕ ਵੇਲੇ ਕੀ ਲਾ ਦੇਣਾ ਹੈ ਤੁਸੀਂ? ਯੋਜਕ ਲਾ ਦੇਣਾ ਹੈ ਸਰ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਉਹ ਸ਼ਬਦ ਜੋ ਦਿਲ ਦੀ ਖੁਸ਼ੀ, ਗਮੀ, ਹੈਰਾਨੀ ਆਦਿ ਭਾਵ ਪ੍ਰਗਟ ਕਰਨ ਲਈ ਆਪ ਮੁਹਾਰੇ ਹੀ ਮੂੰਹੋਂ ਨਿਕਲਣ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਓਬਵੀਅਸ ਹੈ ਸਰ ਜੀ, ਸਾਨੂੰ ਸਾਰਿਆਂ ਨੂੰ ਪਤਾ ਹੈ, ਖੁਸ਼ੀ ਵੇਲੇ, ਗਮੀ ਵੇਲੇ, ਹੈਰਾਨੀ ਵੇਲੇ ਕੀ ਹੈ, ਉਫ ਜੇ ਕੰਮ, ਉਫ ਇਹ ਕੰਮ ਹੋ ਗਿਆ, ਤਾਂ ਉਫ ਮੈਂ ਅੱਜ ਨੌਕਰੀ 'ਤੇ ਜਾਣਾ ਸੀ। ਤਾਂ ਇਹ ਸਾਰੇ ਕੀ ਹੁਣ ਸਾਡੇ ਵਿਸਮਕ ਹਨ। ਇਹ ਇੱਥੇ ਕੀ ਹੈ, ਮਿਸਟੇਕ ਹੋ ਗਈ, ਇਹ ਇੱਥੇ ਜਾਣਾ ਚਾਹੀਦਾ ਸੀ, ਕੋਈ ਗੱਲ ਨਹੀਂ। ਵਿਸਮਕ ਇਹ ਹੁੰਦੇ ਹਨ ਅਤੇ ਇਹ ਯਾਦ ਰੱਖਣਾ, ਇਹ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਨੌ ਪ੍ਰਕਾਰ ਦੇ ਹੁੰਦੇ ਹਨ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਕਿ ਜਿਹੜੇ ਸ਼ਬਦ ਇੱਕੋ ਸ਼੍ਰੇਣੀ ਦੀਆਂ ਸਾਰੀਆਂ ਚੀਜ਼ਾਂ ਲਈ ਵਰਤੇ ਜਾਣ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਇੱਕੋ ਸ਼੍ਰੇਣੀ ਮਤਲਬ ਕੀ ਹੈ? ਇੱਕੋ ਸ਼੍ਰੇਣੀ, ਜੇਕਰ ਦੇਖੋ ਲੜਕਾ ਬੈਠਾ ਹੋਇਆ ਹੈ, ਇਹ ਕੀ ਹੈ? ਲੜਕਾ ਹੈ, ਅਤੇ ਲੜਕਾ ਹੈ ਤਾਂ ਸਾਨੂੰ ਪਤਾ ਹੈ ਕਿ ਬੁਆਏ ਹੈ, ਮੇਲ ਹੋ ਗਿਆ। ਜੇਕਰ ਇਹ ਕੀ ਹੈ, ਲੜਕੀ ਹੈ, ਤਾਂ ਇਹ ਲੜਕੀ ਹੋ ਗਈ ਤਾਂ ਗਰਲ ਹੈ। ਜੇਕਰ ਸ਼ਬਦ ਇੱਕੋ ਸ਼੍ਰੇਣੀ ਦੀਆਂ ਸਾਰੀਆਂ ਚੀਜ਼ਾਂ ਲਈ ਵਰਤੇ ਜਾਣ, ਉਹਨਾਂ ਨੂੰ ਕੀ ਕਿਹਾ ਜਾਂਦਾ? ਦੇਖੋ, ਲੜਕੇ ਦੀ ਗੱਲ ਕਰੀਏ ਤਾਂ ਜੇ ਇਸ ਦਾ ਨਾਮ ਪਤਾ ਹੈ ਰਾਮ ਤਾਂ ਠੀਕ ਹੈ, ਜੇਕਰ ਰਾਮ ਨਹੀਂ ਪਤਾ ਤਾਂ ਆਪਾਂ ਕਹੀ ਜਾਵਾਂਗੇ ਕਿ ਬਹੁਤ ਸਾਰੇ ਲੜਕੇ ਪਾਰਟੀ ਵਿੱਚ ਆਏ ਸਨ। ਤਾਂ ਲੜਕੇ ਮਤਲਬ ਕੀ ਹੈ, ਸ਼੍ਰੇਣੀ ਬਾਰੇ ਦੱਸ ਰਿਹਾ ਹੈ, ਤਾਂ ਉਹ ਕੀ ਹੋ ਜਾਵੇਗਾ ਜੀ? ਇਕੱਠਵਾਚਕ ਨਾਮ ਹੋ ਜਾਵੇਗਾ ਜੀ। ਤਾਂ ਇਹ ਚੀਜ਼ ਯਾਦ ਰੱਖਣੀ ਹੈ ਤੁਸੀਂ, ਕੀ ਕਰ ਰਿਹਾ ਹੈ ਉਹ? ਸ਼੍ਰੇਣੀ ਬਾਰੇ ਦੱਸ ਰਿਹਾ ਹੈ। ਜੇਕਰ ਲੜਕਿਆਂ ਦੀ ਗੱਲ ਕੀਤੀ ਜਾਂਦੀ ਤਾਂ ਜੇਕਰ ਸੀਤਾ ਕਹਿੰਦੇ ਤਾਂ ਓਬਵੀਅਸ ਹੈ ਕਿ ਉਸ ਦਾ ਨਾਮ ਆ ਗਿਆ ਸੀ, ਬਟ ਜੇਕਰ ਕੀ ਹੈ ਸੀਤਾ ਨਾ ਕਹਿ ਕੇ ਲੜਕੀ ਕਹਿ ਦਿੱਤਾ ਤਾਂ ਕੀ ਹੈ, ਉਹ ਸ਼੍ਰੇਣੀ ਆ ਗਈ ਸੀ, ਲੜਕੀ ਦੀ ਸ਼੍ਰੇਣੀ ਵਿੱਚ ਆ ਰਹੀ ਹੈ, ਤਾਂ ਇਕੱਠਵਾਚਕ ਆ ਜਾਣਾ ਸੀ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਜਿਹੜੇ ਸ਼ਬਦ ਕਿਸੇ ਖਾਸ ਪੁਰਖ ਜਾਂ ਸਥਾਨ ਲਈ ਵਰਤੇ ਜਾਣ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਪੁਰਖ ਲਈ ਵਰਤੇ ਜਾਣ, ਸਥਾਨ ਲਈ ਵਰਤੇ ਜਾਣ, ਤਾਂ ਓਬਵੀਅਸ ਹੈ ਕਿ ਸਾਰਿਆਂ ਨੂੰ ਪਤਾ ਹੈ ਕਿ ਪੁਰਖ ਜਾਂ ਸਥਾਨ ਲਈ ਵਰਤੇ ਜਾਣ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ। ਤਾਂ ਇਹਨਾਂ ਸਾਰਿਆਂ ਨੂੰ ਕੀ ਹੈ, ਇਕੱਠਵਾਚਕ ਤੁਸੀਂ ਕਹਿ ਸਕਦੇ ਹੋ। ਸੌਰੀ, ਖਾਸ, ਜਦੋਂ ਇੱਥੇ ਖਾਸ ਲੱਗ ਗਿਆ ਤਾਂ ਖਾਸ ਪੁਰਖ ਲਈ ਤਾਂ ਖਾਸ ਨਾਉ ਕੀ ਆ ਜਾਵੇਗਾ, ਇਸ ਦਾ ਆਨਸਰ ਆ ਜਾਏਗਾ। ਜਿਵੇਂ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਗੋਲਡਨ ਟੈਂਪਲ ਸਾਨੂੰ ਪਤਾ ਹੈ ਖਾਸ ਚੀਜ਼ ਹੈ, ਹੋਰ ਕਿਤੇ ਵੀ ਨਹੀਂ ਹੈ। ਗੋਲਡਨ ਟੈਂਪਲ ਕਿੱਥੇ ਹੈ? ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ। ਜਿਵੇਂ ਕਿਸੇ ਪੰਜਾਬ ਦੇ ਜ਼ਿਲ੍ਹੇ ਦਾ ਨਾਮ ਲੈ ਲਈਏ ਤਾਂ ਉਹ ਇੱਕ ਹੈ, ਮਤਲਬ ਕਿ ਆਪਦੇ ਵਿੱਚ ਕੀ ਹੈ, ਖਾਸ ਹੈ। ਜੇਕਰ ਆਪਾਂ ਤੁਹਾਡੀ ਵੀ ਗੱਲ ਕਰ ਦਈਏ, ਕਿਸੇ ਦਾ ਨਾਮ ਕੋਈ ਵੀ ਹੈ, ਰਾਮ ਹੈ, ਸ਼ਾਮ ਹੈ, ਮਤਲਬ ਕੀ ਹੈ, ਤੁਹਾਡਾ ਨਾਮ ਤਾਂ ਰਾਮ ਹੈ, ਤਾਂ ਇਸ ਲਈ ਕੀ ਹੈ, ਉਹ ਖਾਸ ਹੋ ਗਿਆ। ਜੇਕਰ ਲੜਕਾ ਕਹਿ ਦਿੰਦੇ ਤਾਂ ਉਹ ਕੀ ਹੈ, ਇਕੱਠ ਦੇ ਵਿੱਚ ਆ ਗਿਆ ਸੀ। ਤਾਂ ਨੈਕਸਟ ਗੱਲ ਕੀਤੀ ਜਾਵੇ, ਕਹਿੰਦਾ ਹੈ ਜਿਹੜੇ ਸ਼ਬਦ ਇੱਕੋ ਤਰ੍ਹਾਂ ਦੀਆਂ ਚੀਜ਼ਾਂ ਦੇ ਇਕੱਠ ਲਈ ਵਰਤੇ ਜਾਣ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਇੱਕੋ ਤਰ੍ਹਾਂ ਦੀਆਂ ਚੀਜ਼ਾਂ ਦੇ ਇਕੱਠ ਲਈ ਵਰਤੇ ਜਾਣ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਤਾਂ ਓਬਵੀਅਸ ਹੈ ਕਿ ਚੀਜ਼ਾਂ ਦੇ ਲਈ ਇੱਥੇ ਕੁਐਸਚਨ 'ਚ ਹੀ ਪਾ ਦਿੱਤਾ ਕਿ ਇਕੱਠ, ਤਾਂ ਇਕੱਠਵਾਚਕ ਨਾਮ ਉਸਦਾ ਆਨਸਰ ਆ ਗਿਆ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਕਿ ਜਿਹੜੇ ਸ਼ਬਦ ਤੋਲੀਆਂ ਜਾਣ ਵਾਲੀਆਂ ਜਾਂ ਮਿਣੀਆਂ ਜਾਣ ਵਾਲੀਆਂ ਚੀਜ਼ਾਂ ਲਈ ਵਰਤੇ ਜਾਣ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਤਾਂ ਓਬਵੀਅਸ ਹੈ ਕਿ ਉਹਨਾਂ ਨੂੰ ਵਸਤੂਆਂ ਕਿਹਾ ਜਾਵੇਗਾ, ਭਾਵੇਂ ਉਹ ਖੰਡ ਹੋਵੇ ਤੇ ਭਾਵੇਂ ਉਹ ਕੀ ਹੈ, ਪਾਣੀ ਹੋਵੇ। ਤਾਂ ਇਹ ਕੀ ਹੈ, ਜਾਂ ਤਾਂ ਮਿਣੀ ਜਾ ਸਕਦੀ ਹੈ ਜਾਂ ਤੋਲੀ ਜਾ ਸਕਦੀ ਹੈ। ਤਾਂ ਲੀਟਰਾਂ ਦੇ ਵਿੱਚ ਆ ਗਈ ਜਾਂ ਕਿਲੋਆਂ ਦੇ ਵਿੱਚ ਆ ਗਈ, ਤਾਂ ਇਹ ਸਾਰੀਆਂ ਕੀ ਆ, ਵਸਤੂਆਂ ਦੇ ਵਿੱਚ ਆ ਗਈਆਂ, ਤਾਂ ਵਸਤੂਵਾਚਕ ਨਾਮ ਇਸ ਦਾ ਰਾਈਟ ਆਨਸਰ ਹੋ ਗਿਆ ਜੀ। ਤਾਂ ਇਹ ਸੀ ਦੋਸਤੋ ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਤੁਹਾਡੇ ਪੇਪਰਾਂ ਦੇ ਲਈ, ਤੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਕੀ ਹੈ, ਨੌਕਰੀ ਦਿਵਾਵੇ। ਤੁਸੀਂ ਸਟਰਗਲ ਇੰਨੀ ਕਰ ਰਹੇ ਹੋ ਅਤੇ ਉਹ ਕੀ ਆ, ਤੁਹਾਨੂੰ ਮਿਲੇਗੀ ਹੀ ਮਿਲੇਗੀ, ਕਿਉਂਕਿ ਤੁਸੀਂ ਜੇਕਰ ਤਿਆਰੀ ਕਰੋਗੇ ਤਾਂ ਓਬਵੀਅਸ ਆ ਉਸਦਾ ਫਲ ਵੀ ਮਿਲੇਗਾ। ਤਾਂ ਦੋਸਤੋ, ਜੇਕਰ ਇਹ ਕੁਐਸਚਨ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਨਾ ਤਾਂ ਬਣਦਾ ਹੈ ਅਤੇ ਸ਼ੇਅਰ ਕਰਨਾ ਨਾ ਭੁੱਲਣਾ, ਤੇ ਜੇਕਰ ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਦੋਸਤੋ। ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।